ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel and Facebook page ਤੇ। ਅੱਜ ਆਪਾਂ ਤੁਹਾਨੂੰ ਗੋਭੀ ਦਿਖਾਉਂਦੇ ਹਾਂ ਜੀ ਆਪਣੀ। ਇਹ ਗੋਭੀ ਆਪਣੀ ਤਕਰੀਬਨ 2, 2.25 ਮਹੀਨਿਆਂ ਦੀ ਹੋ ਗਈ। ਤੇ ਗੋਭੀ ਨੂੰ ਜਦੋਂ ਵੀ ਆਪਾਂ ਲਾਉਂਦੇ ਆ ਨਾ, ਪਹਿਲਾ ਪਾਣੀ ਕਦੇ ਵੀ ਭਰ ਕੇ ਖੜਾ ਨਾ ਰਹੇ। ਮਤਲਬ ਜਿਵੇਂ ਆਪਾਂ ਪਾਣੀ ਲਾਤਾ, ਉਦੋਂ ਬਾਅਦ ਚ ਪਨੀਰੀ ਲਾਉਂਦੇ ਆ ਜਦੋਂ, ਪਾਣੀ ਕਈ ਦਿਨ ਨਾ ਖੜਾ ਨਹੀਂ ਰਹਿਣਾ ਚਾਹੀਦਾ। ਦੂਜਾ ਪਾਣੀ ਹੈ ਤੇ ਤੀਜਾ ਪਾਣੀ ਕਦੇ ਵੀ ਖੜਾ ਨਹੀਂ ਰਹਿਣਾ ਚਾਹੀਦਾ। ਜਿਵੇਂ ਆਪਾਂ ਪਹਿਲਾ ਪਾਣੀ ਲਾਇਆ ਤੀ ਜਦੋਂ, ਉਹ 2-4 ਦਿਨ ਖੜਾ ਰਹਿ ਗਿਆ। ਜਿੱਥੇ ਜਿੱਥੇ ਖੜਾ ਰਹਿ ਗਿਆ, ਦੇਖੋ ਉਧਰ ਪਨੀਰੀ ਦੇਖੋ, ਨਾਲ ਗਰੋਥ ਕਿੰਨੀ ਆ ਗੋਭੀ ਦੀ। ਆਹ ਖੂੰਜੇ 'ਚ ਦੇਖੋ ਕਿੰਨੀ ਛੋਟੀ ਆ। ਤੇ ਗਰੋਥ ਤੇ ਫਰਕ ਪਾਉਂਦਾ, ਫਿਰ ਉਨੀ ਉੱਠਦੀ ਨਹੀਂ ਹੈਗੀ ਗੋਭੀ, ਜੇ ਆਪਣਾ ਪਾਣੀ ਲੰਮਾ ਟਾਈਮ ਖੜਾ ਰਹਿ ਜਾਂਦਾ ਇਹਦੇ ਵਿੱਚ। ਬਾਕੀ ਇਹਦੀਆਂ ਆਪਾਂ ਦੋ ਤਿੰਨ ਤੁੜਾਈਆਂ ਲੈ ਚੁੱਕੇ ਆ ਤੇ ਅੱਜ ਚੌਥੀ ਤੁੜਾਈ ਆ ਤਕਰੀਬਨ। ਉਹ ਉਧਰ ਦੇਖੋ ਸਾਹਮਣੇ ਲੱਗਾ ਫੁੱਲ। ਤੇ ਅੱਜ ਇਹਨੂੰ ਚੌਥੀ ਤੁੜਾਈ ਤੋੜਾਂਗੇ ਆਪਾਂ ਸ਼ਾਮ ਨੂੰ। ਤਕਰੀਬਨ ਆਪਣਾ ਵਿੱਘਾ ਡੇਢ ਵਿੱਘਾ ਥਾਂ ਆ ਇਹ, 1.5 ਤੋਂ 1.75 ਵਿੱਘੇ ਦੇ ਵਿੱਚ ਵਿੱਚ। ਇੱਧਰ ਵੀ ਪਹਿਲੀਆਂ ਦੋ ਤਿੰਨ ਤੁੜਾਈਆਂ ਹੌਲੀ ਹੌਲੀ ਆਉਂਦੀਆਂ ਨੇ, ਜਿਵੇਂ ਤੁਹਾਨੂੰ ਪਤਾ ਹੀ ਆ। ਤੇ ਹੁਣ ਤਕਰੀਬਨ ਅੱਜ ਲੱਗਦਾ ਵੀ ਬਾਰੀ ਥੋੜ੍ਹੀ ਜਿਹੀ ਭਾਰੀ ਹੋਊਗੀ। ਪਹਿਲਾਂ ਦੋ ਤਿੰਨ ਲਿਫਾਫੇ, ਚਾਰ ਲਿਫਾਫਿਆਂ ਤੱਕ ਬਾਰੀਆਂ ਤੀਗੀਆਂ ਦੋਨੇ ਤਿੰਨੇ। ਬਾਕੀ ਗੋਭੀ ਨੂੰ ਕੋਈ ਜ਼ਿਆਦਾ ਰੇਹ ਸਪਰੇਅ ਦੀ ਵੀ ਲੋੜ ਨਹੀਂ ਪੈਂਦੀ। ਯੂਰੀਆ ਦੋ ਪਾਏ ਨੇ ਆਪਾਂ ਇਹਦੇ ਵਿੱਚ ਤੇ ਤਕਰੀਬਨ ਸਪਰੇਅ ਇੱਕ ਕਰੀ ਆ ਫੰਗੀਸਾਈਡ ਤੇ ਕੈਲਸ਼ੀਅਮ ਵਗੈਰਾ ਜੇ ਆਪਾਂ ਕਰਨਾ ਚਾਹੁੰਦੇ ਆ ਤਾਂ ਆਪਣਾ ਫਾਇਦਾ, ਦੋ ਤਿੰਨ ਕੈਲਸ਼ੀਅਮ ਦੀਆਂ ਸਪਰੇਆਂ ਕਰ ਸਕਦੇ ਆ। ਜੇ ਸਪਰੇਅ ਦੇ ਰੂਪ ਵਿੱਚ ਨਹੀਂ ਕਰਨੀ ਤਾਂ ਆਪਾਂ ਜੜ ਦੇ ਵਿੱਚ ਪਾਣੀ ਦੇ ਮੂਹਰੇ ਕੈਲਸ਼ੀਅਮ ਨਾਈਟ੍ਰੇਟ ਵਗੈਰਾ ਪਾ ਦੇਵੇ, ਉਹਦਾ ਜ਼ਿਆਦਾ ਬੈਨੀਫਿਟ ਆ। ਦੇਖੋ ਜਿਵੇਂ ਆਹ ਖੂੰਜਾ ਵੀ, ਇੱਧਰ ਵੀ ਥੋੜ੍ਹਾ ਜਿਹਾ ਪਾਣੀ ਦੀ ਮਾਰ ਥੱਲੇ ਆਇਆ। ਇੱਥੇ ਪਾਣੀ ਜਦ ਆਪਾਂ ਲਾਈ ਤੀ ਗੋਭੀ, 2-3 ਦਿਨ ਖੜਾ ਰਿਹਾ। ਉਹ ਸਾਹਮਣੇ ਵੀ ਵੀਡੀਓ 'ਚ ਓਨਾ ਨਹੀਂ ਕਲੀਅਰ ਪਤਾ ਲੱਗਦਾ, ਪਰ ਊਂ ਅਸਲ 'ਚ ਕਾਫੀ ਜ਼ਿਆਦਾ ਦਬੀ ਹੋਈ ਆ ਇੱਥੋਂ ਗੋਭੀ। ਆਹ ਖੂੰਜਾ ਵੀ, ਖੂੰਜੇ ਖੂੰਜਿਆਂ 'ਚ ਦਿੱਕਤ ਆ ਜਿੱਥੇ ਤੇ ਖੂੰਜੇ 'ਚ ਉੱਥੋਂ ਤੁਹਾਨੂੰ ਪਤਾ ਖੂੰਜਿਆਂ 'ਚ ਉਹਨਾਂ ਖੂੰਜੇ ਥੋੜ੍ਹੇ ਡੂੰਘੇ ਰਹਿ ਜਾਂਦੇ ਨੇ। ਬਾਕੀ ਇਹਦੇ ਤੇ ਆਪਾਂ ਸੁੰਡੀ ਵਾਲੀ ਸਪਰੇਅ ਇੱਕ ਵੀ ਨਹੀਂ ਕਰੀ ਹੈਗੀ। ਸੁੰਡੀ ਵਾਲੀ ਸਪਰੇਅ ਜ਼ਿਆਦਾ ਗਰਮੀ 'ਚ ਲੋੜ ਪੈਂਦੀ ਹੈ, ਗਰਮੀ 'ਚ ਜ਼ਿਆਦਾ ਸੁੰਡੀ ਪੈਂਦੀ ਆ ਤੇ ਆਹ ਟਾਈਮ ਜ਼ਿਆਦਾ ਸੁੰਡੀ ਨਹੀਂ ਪੈਂਦੀ ਹੈਗੀ। ਹੁਣ ਥੋੜ੍ਹਾ ਠੰਡ ਦਾ ਮੌਸਮ ਆ ਵੈਸੇ ਵੀ, ਜਦੋਂ ਆਪਾਂ ਲਾਈ ਤੀ ਉਦੋਂ ਵੀ ਹਲਕੀ ਹਲਕੀ ਠੰਡ ਸਟਾਰਟ ਹੋ ਗਈ ਤੀ। ਤੇ ਜਦੋਂ ਆਪਾਂ ਗਰਮੀ 'ਚ ਲਾਉਂਦੇ ਆ 8ਵੇਂ, 7ਵੇਂ, 8ਵੇਂ ਮਹੀਨੇ 'ਚ, ਉਦੋਂ ਜ਼ਿਆਦਾ ਸੁੰਡੀ ਮਾਰ ਕਰਦੀ ਆ। ਤਕਰੀਬਨ ਜੇ ਲੋੜ ਪਵੇ ਤਾਂ ਕਰ ਵੀ ਸਕਦੇ ਆ, ਆਪਾਂ ਨੂੰ ਵੈਸੇ ਲੋੜ ਨਹੀਂ ਪਈ, ਆਪਾਂ ਕੋਈ ਸੁੰਡੀ ਦੀ ਸਪਰੇਅ ਨਹੀਂ ਇਹਦੇ ਤੇ ਇੱਕ ਵੀ ਕਰੀ। NPK ਵਗੈਰਾ ਜ਼ਰੂਰ ਸਪਰੇਅ ਦੋ ਕਰ ਦੇਵੇ, ਉਹਦੇ ਨਾਲ ਆਪਣਾ ਬੈਨੀਫਿਟ ਆ। NPK plus micro nutrient ਤੇ ਆਪਣੀ ਗੋਭੀ ਦੀ ਗਰੋਥ, ਸਾਈਜ਼ ਵਗੈਰਾ ਵਧੀਆ ਬਣ ਜਾਂਦਾ ਉਹਦੇ ਨਾਲ ਥੋੜ੍ਹਾ ਜਿਹਾ।
ਨਾ ਪੱਤੇ ਵਗੈਰਾ ਦਾ ਸਾਈਜ਼ ਵਧੀਆ ਹੋਊ, ਉਨਾ ਹੀ ਆਪਣੇ ਫੁੱਲ ਨੇ ਸਾਈਜ਼ ਵਧੀਆ ਕਰਨਾ। ਤਾਂ ਕਰਕੇ ਜਿਹੜੀ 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 ਸਾਂਭ ਕਰਨੀ ਆਪਾਂ ਪਹਿਲਾਂ ਪਹਿਲਾਂ ਕਰ ਲਵੇ ਵਧੀਆ। ਜਿੰਨੀ ਪਹਿਲਾਂ ਗਰੋਥ ਕਰ ਗਿਆ ਪੱਤਾ, ਸਾਈਜ਼ ਵਧੀਆ ਬਣਾ ਗਿਆ, ਓਨਾ ਬੈਨੀਫਿਟ ਆ ਆਪਾਂ ਨੂੰ। ਮਗਰੋਂ ਜਿੰਨਾ ਮਰਜ਼ੀ ਜ਼ੋਰ ਲਾਈ ਚਲੋ, ਜੇ ਆਪਣਾ ਪੱਤੇ ਛੋਟੇ ਰਹਿ ਗਏ, ਬੂਟਾ ਛੋਟਾ ਰਹਿ ਗਿਆ, ਤਾਂ ਕੋਈ ਸਪਰੇਅ ਜਾਂ ਕੋਈ ਵੀ ਥੱਲੇ ਖੁਰਾਕ ਪਾਈ ਦਾ ਕੋਈ ਫਾਇਦਾ ਨਹੀਂ ਹੈਗਾ। ਵੀ ਆਪਾਂ ਸਾਰੀ ਗੋਭੀ ਨੂੰ ਇੱਕੋ ਹੀ ਦਿੱਤੀ ਆ, ਤੇ ਜਦੋਂ ਲਾਈ ਉਦੋਂ ਬਸ ਜਦੋਂ ਸੁੱਕ ਗਿਆ ਪਾਣੀ, ਉਦੋਂ ਬਾਅਦ ਇੱਕ ਗੜਾਈ ਕਰੀ, ਉਦੋਂ ਬਾਅਦ ਆਪਣੀ ਗੋਭੀ ਵਧੀਆ ਤੁਰ ਪਈ ਸੀਗੀ। ਗੋਭੀ ਤੇ ਸਪਰੇਅ ਕਰਨ ਵੇਲੇ ਆਪਾਂ ਨੂੰ ਸਟਿੱਕਰ ਵਗੈਰਾ ਜ਼ਰੂਰ ਵਰਤਣਾ ਚਾਹੀਦਾ, ਉਹਦੇ ਨਾਲ ਫਿਰ ਦਵਾਈ ਥੱਲੇ ਨਹੀਂ ਡਿੱਗਦੀ, ਕਿਉਂਕਿ ਤਾਂ ਤਿਲਕਵਾਂ ਪੱਤਾ ਹੁੰਦਾ, ਜਦੋਂ ਆਪਾਂ ਪ੍ਰੈਸ਼ਰ ਨਾਲ ਮਾਰਦੇ ਆ ਸਪਰੇਅ ਤਾਂ ਥੱਲੇ ਡਿੱਗ ਜਾਂਦੀ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਫਿਰ ਅੱਧੀ ਦਵਾਈ ਕੰਮ ਕਰਦੀ ਆ। ਤਾਂ ਕਰਕੇ ਸਟਿੱਕਰ ਵਗੈਰਾ ਜ਼ਰੂਰ ਵਰਤੇ। ਤਕਰੀਬਨ ਆਪਾਂ ਹਰ ਸਾਲ ਗੋਭੀ ਲਾਉਂਦੇ ਆ, ਪਰ ਅਗੇਤੀ ਗੋਭੀ ਆਪਣੀ ਕਾਮਯਾਬ ਨਹੀਂ ਹੈਗੀ, ਥੋੜ੍ਹਾ ਡਾਕਰ ਵਾਹਣ ਕਰਕੇ। ਜੇ ਛੇਵੇਂ ਸੱਤਵੇਂ, ਸੌਰੀ, ਸੱਤਵੇਂ ਤੋਂ ਅੱਠਵੇਂ ਮਹੀਨੇ ਦੇ ਵਿੱਚ ਲਾਉਂਦੇ ਆ, ਜਿਵੇਂ ਅੱਠਵੇਂ ਮਹੀਨੇ ਦੀ ਸਟਾਰਟਿੰਗ ਦੇ ਵਿੱਚ, ਤਾਂ ਆਪਣੇ ਬੂਟਾ ਓਨਾ ਕਾਮਯਾਬ ਨਹੀਂ ਹੁੰਦਾ, ਵਿੱਚ 50% ਮਰ ਜਾਂਦਾ, 50% ਹੀ ਕਾਮਯਾਬ ਹੁੰਦਾ। ਆਪਾਂ ਤਕਰੀਬਨ 3-4 ਸਾਲ ਤੋਂ ਟਰਾਈ ਕਰਦੇ ਹਾਂ, ਹਰੇਕ ਸਾਲ ਲਾਉਂਦੇ ਜ਼ਰੂਰ ਆ, ਪਰ ਸਾਰੀ 100% ਨਹੀਂ ਹੁੰਦੀ ਹੈਗੀ। ਜੇ ਥੋੜ੍ਹੀ ਠੰਡ 'ਚ ਆ ਕੇ, ਮਤਲਬ ਗਰਮੈਸ਼ ਦੇ ਕਾਰਨ ਕਾਮਯਾਬ ਨਹੀਂ ਹੁੰਦੀ, ਉੱਪਰ ਦੀ ਥੱਲੋਂ ਧਰਤੀ ਕੈੜੀ ਹੋ ਜਾਂਦੀ ਆ ਡਾਕਰ ਵਾਹਣ ਕਰਕੇ। ਤੇ ਜੇ ਆਪਾਂ 10ਵੇਂ ਮਹੀਨੇ 'ਚ ਆਪਾਂ ਜਿੰਨੀ ਵਾਰ ਵੀ ਲਾਈ ਆ, 1% ਵੀ ਕਦੇ ਬੂਟਾ ਨਹੀਂ ਮਰਿਆ ਆਪਣਾ, ਸਾਰੀ ਦੀ ਸਾਰੀ ਕਾਮਯਾਬ ਰਹੀ ਆ। ਤਾਂ ਕਰਕੇ ਆਪਾਂ ਐਤਕੀ ਥੋੜ੍ਹੀ ਜਿਹੀ ਲੇਟ ਲਾਈ ਆ।